ਤਾਂ ਇਹ ਚੰਦ ਲਾਈਨਾਂ ਨੇ ਜੀ ਪੰਜਾਬ ਲਈ। ਕਹਿੰਦਾ, ਖਤਮ ਕਰਨਾ ਚਾਹੁੰਦੇ ਕਿੱਸਾ, ਮੰਨਿਆ ਨਹੀਂ ਕਦੇ ਪੰਜਾਬ ਨੂੰ ਹਿੱਸਾ। ਹੜ੍ਹ ਆਏ ਨੂੰ ਇਗਨੋਰ ਕਰਦੇ, ਭੁਚਾਲ ਆਏ ਤੇ ਖਬਰ ਚਲਾ ਜਾਂਦੇ। ਹੈਲੀਕਾਪਟਰ ਲੱਦੇ ਰਾਸ਼ਨ ਦੇ, ਮਤਰੇਈ ਮਾਂ ਦਾ ਅਹਿਸਾਸ ਕਰਾ ਜਾਂਦੇ। ਜੇ ਸਿੱਧੇ ਨਹੀਂ ਮੰਨਦੇ, ਛੱਡ ਪਾਣੀ ਸੁੱਟ ਲਓ, ਜਿਵੇਂ ਹੁੰਦਾ ਨੁਕਸਾਨ ਪੰਜਾਬ ਦਾ ਕਰੋ, ਚਾਰੇ ਪਾਸਿਓਂ ਲੁੱਟ ਲਓ, ਮਾੜੀ ਮਾਨਸਿਕਤਾ ਦਿਖਾ ਜਾਂਦੇ। ਹੈਲੀਕਾਪਟਰ ਲੱਦੇ ਰਾਸ਼ਨ ਦੇ, ਮਤਰੇਈ ਮਾਂ ਦਾ ਅਹਿਸਾਸ ਕਰਾ ਜਾਂਦੇ। ਹੱਕ ਪੰਜਾਬ ਦੇ ਦੱਬੀ ਬੈਠੇ, ਮੈਲੀ ਅੱਖ ਪੰਜਾਬ ਤੇ ਰੱਖੀ ਬੈਠੇ। ਟੇਢੀ ਉਂਗਲ ਨਾਲ ਘਿਓ ਕੱਢਣ ਨੂੰ ਫਿਰਦੇ, ਕਈ ਜੁਗਨੂ ਬਾਹਾਂ ਅੱਡ ਨੇ ਬੈਠੇ। ਹੜ੍ਹ ਪੀੜਤ ਨਕਲੀ ਬਣਾ ਜਾਂਦੇ, ਹੈਲੀਕਾਪਟਰ ਲੱਦੇ ਰਾਸ਼ਨ ਦੇ, ਮਤਰੇਈ ਮਾਂ ਦਾ ਅਹਿਸਾਸ ਕਰਾ ਜਾਂਦੇ। ਕਿੰਨੀਆਂ ਮਰਜ਼ੀ ਚੱਕ ਲੋ ਧੌਣਾਂ, ਪੰਜਾਬ ਸੋਡੇ ਹੱਥ ਨਹੀਂ ਆਉਣਾ। ਬੀਤਿਆ ਇਤਿਹਾਸ ਗਵਾਹੀ ਭਰਦਾ, ਪੱਲੇ ਸੋਡੇ ਪੈ ਜਾਊ ਰੋਣਾ। ਪਹਿਲਾਂ ਡਿੱਗਦਾ ਫਿਰ ਉੱਠ ਖੜਦਾ ਏ, ਪੰਜਾਬ ਹੱਕ ਆਪਣੇ ਲਈ ਲੜਦਾ ਏ, ਪੰਜਾਬ ਹੱਕ ਆਪਣੇ ਲਈ ਲੜਦਾ ਏ। ਟੇਢੀ ਉਂਗਲ ਨਾਲ ਘਿਓ ਕੱਢਣ ਨੂੰ ਫਿਰਦੇ ਆ, ਜੇ ਸਿੱਧੇ ਤੌਰ ਤੇ ਨੁਕਸਾਨ ਨਹੀਂ ਹੁੰਦਾ, ਕਹਿੰਦੇ ਟੇਢੇ ਤੌਰ ਤੇ ਕਰ ਲਓ। ਕੁਦਰਤ ਵੀ ਇਹਨਾਂ ਨੇ ਆਪਦੇ ਹੱਥ 'ਚ ਕਰ ਲਈ, ਪਰ ਇਹ ਪੰਜਾਬ ਹੈ, ਇਹ ਫੇਰ ਉੱਠੂਗਾ।